ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ। ਹੁਣ ਇਹ ਗੱਲ ਬਹੁਤ ਸਾਰਿਆਂ ਨੂੰ, ਬਹੁਤ ਲੋਕਾਂ ਨੂੰ ਚੰਗੀ ਵੀ ਲੱਗਣੀ ਆ, ਬਹੁਤ ਸਾਰੇ ਲੋਕਾਂ ਨੂੰ ਮਾੜੀ ਵੀ ਲੱਗਣੀ ਆ, ਪਰ ਜਿਨ੍ਹਾਂ ਨੂੰ ਮਾੜੀ ਲੱਗੀ, I don't care. ਤੇ ਹੁਣ ਚੱਕਰ ਕੀ ਬਣਿਆ, ਇਹ ਹੈਗੀ ਵੀਡੀਓ ਜਿਹੜਾ ਆਪਣਾ ਬੰਦਾ ਹੈਗਾ anmol kwatra ਸਮਾਜ ਸੇਵੀ। ਹੁਣ ਚੱਕਰ ਕੀ ਬਣਿਆ, ਇਹਨੇ ਜੁਆਇਨ ਕਰ ਲਈ ਆ amm aadmi party। ਨਹੀਂ ਉੱਦਾਂ ਇਹ ਟੱਪ ਟੱਪ ਜਾਂਦਾ ਸਿੱਧੂ ਹੁਣਾਂ ਦੇ ਘਰੇ ਕਿ ਹਾਂ ਭਾਈ ਸਿੱਧੂ ਆਪਣਾ ਭਰਾ ਆ, ਸਿੱਧੂ ਐਦਾਂ, ਸਿੱਧੂ ਉੱਦਾਂ। ਜਿਹੜੇ ਬੰਦਿਆਂ ਨੇ ਸਿਕਿਉਰਿਟੀ ਲੀਕ ਕਰਕੇ ਉਸ ਦੇ ਮਰਡਰ ਦੇ ਵਿੱਚ ਹੱਥ ਪਾਇਆ ਸੀ, ਇਹ ਉਹੀ ਬੰਦਿਆਂ ਨੂੰ ਹੁਣ ਸਪੋਰਟ ਕਰ ਰਹੇ ਆ। ਕਿੱਥੋਂ ਦਾ ਇਹ ਭਾਈਚਾਰਾ, ਮੈਨੂੰ ਦੱਸ ਦਿਓ ਤੁਸੀਂ ਸਾਰੇ ਜਾਣੇ ਇੱਕ ਵਾਰ। ਦੂਸਰੀ ਗੱਲ, ਤਰਸੇਮ ਜੱਸੜ ਨੇ ਜਿਹੜਾ ਗਾਣੇ ਦੇ ਵਿੱਚ ਕਿਹਾ ਨਾ, ਕਈ ਬਣਦੇ ਸਮਾਜ ਸੇਵੀ ਟਿਕਟਾਂ ਲਈ, ਫੇਮ ਦੇ ਲਈ, ਨੇਮ ਦੇ ਲਈ, ਇਹ ਇਹਦੇ ਲਈ ਹੀ ਉਹਨੇ ਸਪੈਸ਼ਲ ਗੱਲ ਕਹੀ ਆ। ਠੀਕ ਆ ਬਾਈ, ਜੇ ਤੈਨੂੰ ਇੰਨਾ ਹੀ ਸ਼ੌਂਕ ਆ ਆਪਣੇ ਰਾਜਨੀਤੀ ਕਰਨ ਦਾ, ਤੂੰ simranjit singh mann ਜੀ ਹੁਣਾਂ ਨਾਲ ਜਾ ਕੇ ਰਲ ਜਾਂਦਾ, ਤੂੰ ਆਪਣਾ ਅਲੱਗ ਇਕੱਲਾ ਖੜ ਜਾਂਦਾ। ਤੈਨੂੰ ਜ਼ਰੂਰੀ ਸੀ ਆ ਸਾਲੇ ਨਿਠੱਲਿਆਂ ਨਾਲ ਜਾ ਕੇ ਰਲਣ ਦੀ ਲੋੜ ਤੈਨੂੰ ਕੀ ਸੀਗੀ? ਬਾਕੀ ਭਾਈ ਇਹ ਸਭ ਕੁਝ ਤੁਹਾਨੂੰ ਪਤਾ ਹੀ ਹੈ, ਸਭ ਸਾਲੇ ਅੰਦਰੋਂ ਰਲਿਓ ਮਿਲੇ ਹੋਈ ਆ, ਐਦਾਂ ਦੇ ਲੋਕਾਂ ਤੋਂ ਬਚ ਕੇ ਰਹੋ। ਮੈਂ ਇਹ ਗੱਲ ਤਾਂ ਕਹਿ ਰਿਹਾ ਕਿਉਂਕਿ ਹੁਣ ਦੇਖੋ, ਜਿੱਦਾਂ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਵਾਲੇ ਆਪਣੇ ਗੁਰਪ੍ਰੀਤ ਭਾਜੀ ਹੁਣੀ ਆ, ਜੇ ਕੱਲ ਨੂੰ ਉਹ ਜਾ ਕੇ ਇਲੈਕਸ਼ਨਾਂ 'ਚ ਖੜ ਜਾਂਦੇ, ਉਹਨਾਂ ਦੀ ਕਿੱਥੇ ਕਿੱਥੋਂ ਕੁ ਤੱਕ ਇੱਜ਼ਤ ਰਹਿ ਜਾਣੀ ਆ? ਇਸ ਬੰਦੇ ਦੀ ਤਾਂ ਉੱਦਾਂ ਵੀ ਇੱਜ਼ਤ ਨਹੀਂ ਹੈਗੀ ਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਪਹਿਲਾਂ ਆਪਣੇ ਪਿਓ ਨੂੰ ਖੜਾ ਕਰਤਾ ਸੀ ਇਹਨੇ ਇਲੈਕਸ਼ਨਾਂ 'ਚ, ਹੁਣ ਆਪ ਖੜਾ ਹੋ ਗਿਆ ਕਿਉਂਕਿ ਪਿਓ ਤਾਂ ਜਿੱਤਿਆ ਨਹੀਂ। ਬਾਕੀ ਤਰਸੇਮ ਦਾ ਗਾਣਾ ਇੱਕ ਵਾਰ ਤੁਹਾਡੇ ਲਈ ਸੁਣ ਲਓ।
ਦੀ ਪਾਲਸ਼ਾਂ।